ਇਸ ਵਕਤ ਮੌਜੂਦ ਹਾਂ Tarn Taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਔਰ ਜਿੱਥੇ ਦੱਸ ਦਈਏ ਕਿ ਯੂਥ ਕਲੱਬ ਵੱਲੋਂ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰੀ ਯੂਥ ਕਲੱਬ ਵੱਲੋਂ ਇੱਕ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿੱਥੇ ਬਿਆਸ ਸਤਲੁਜ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਪਾਣੀ ਆਇਆ ਸੀ, ਉਸ ਨੂੰ ਸਫਾਈ ਦੇ ਲਈ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿਸ ਨੂੰ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾਂ ਦੇ ਪੀਏ ਦਿਲਬਾਗ ਸਿੰਘ ਔਰ ਜੋ ਚੇਅਰਮੈਨ ਨੇ ਇੱਥੇ ਹਰੀਕੇ ਦੇ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਲਬਾਗ ਸਿੰਘ ਜੀ, ਤੁਹਾਡੇ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ, ਕਿਸ ਤਰੀਕੇ ਨਾਲ ਘਰਾਂ ਦੇ ਵਿੱਚ ਜਾ ਕੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਜੀ?
ਇਹ ਜੀ ਪਹਿਲਾਂ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਹੈ। ਪੂਰੇ ਹਲਕਿਆਂ ਵਿੱਚ ਉਹਨਾਂ ਨੇ ਡਿਊਟੀ ਲਾਈ ਆ ਕਿ ਜਿਹੜੇ ਵੀ ਮੰਤਰੀ ਆ, ਐਮਐਲਏ ਆ, ਉਹਨਾਂ ਦੀ ਟੀਮ ਜਾ ਕੇ, ਜਿਸ ਤਰ੍ਹਾਂ ਸਾਡੇ ਹਲਕੇ ਦੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਡਿਊਟੀ ਲਾਈ ਗਈ ਕਿ ਤੁਹਾਡੇ ਯੂਥ ਕਲੱਬ ਵਾਲੇ ਜਿਹੜੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਵੀ ਘਰ ਅਗਲੇ ਪਾਸੇ ਜਿਨ੍ਹਾਂ 'ਚ ਪਾਣੀ ਪਹੁੰਚਿਆ, ਉੱਥੋਂ ਦੀ ਉਹਨਾਂ ਦੇ ਘਰਾਂ ਦੀ ਸਫਾਈ ਵੀ ਆਪਾਂ ਕਰਨੀ ਆ। ਜੇ ਉੱਥੇ ਮੱਛਰ ਆ, ਮੱਛਰ ਵਾਸਤੇ ਉਹਨਾਂ ਨੇ ਅੱਜ ਮਸ਼ੀਨ ਭੇਜੀ ਨਾਲ ਕਿ ਹਾਂ ਵੀ ਉਹਦੇ ਨਾਲ ਆਪਾਂ ਆਪਣੀ ਮਦਦ ਜਾਂ ਮੱਛਰ ਵੀ ਮਾਰਨਾ ਵਾ। ਤੇ ਪੂਰੇ ਯੂਥ ਕਲੱਬ ਦੀ ਉਹਨਾਂ ਨੇ ਡਿਊਟੀ ਲਾਈ ਆ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹ ਪੂਰਾ ਸਫਾਈ ਦਾ ਜਿਹੜਾ ਅਭਿਆਨ ਉਹ ਲਗਾਤਾਰ ਚੱਲੇਗਾ, ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ। ਸਾਡੇ ਇਸੇ ਤਰ੍ਹਾਂ ਯੂਥ ਦੇ ਕਲੱਬ ਦੇ ਔਰ ਲਾਲਜੀਤ ਸਿੰਘ ਭੁੱਲਰ ਦੀ ਪੂਰੀ ਟੀਮ ਇਸੇ ਤਰ੍ਹਾਂ ਇਹਨਾਂ ਦੇ ਘਰਾਂ ਦੇ ਵਿੱਚ ਸਫਾਈ ਕਰੂਗੀ। ਅਸੀਂ ਧੰਨਵਾਦ ਕਰਦੇ ਹਾਂ। ਜਦੋਂ ਇਹਨਾਂ ਦੇ ਕੋਲੋਂ ਆਣ ਕੇ ਸੁਣਿਆ ਕਿ ਸਾਨੂੰ ਇਹ ਜ਼ਰੂਰਤ ਸੀ, ਕਿਉਂਕਿ ਮੱਛਰ ਬਹੁਤ ਹੋਇਆ ਵਾ, ਕਿਉਂਕਿ ਮੱਛਰ ਨੂੰ ਮਾਰਨਾ ਚਾਹੀਦਾ। ਉਸ ਤੋਂ ਬਾਅਦ ਚ ਸਾਡੀਆਂ ਡਾਕਟਰੀ ਜਿਹੜੀ ਐਨੀਮਲ, ਉਹਨਾਂ ਵਾਸਤੇ ਵੀ ਡਾਕਟਰਾਂ ਦੀ ਟੀਮ ਆ ਚੁੱਕੀ ਆ। ਇਹਨਾਂ ਦੇ ਘਰਾਂ ਵਿੱਚ ਜਾ ਕੇ ਉਹ ਵੀ ਟੀਕੇ ਲਾਏ ਜਾਣਗੇ। ਔਰ ਅੱਜ ਜਿਹੜਾ ਸਾਡਾ ਸਫਾਈ ਦਾ ਜਿਹੜਾ ਅਭਿਆਨ ਚੱਲ ਰਿਹਾ, ਸ਼ੁਰੂ ਹੋਈ ਮੁਹਿੰਮ, ਅਸੀਂ ਧੰਨਵਾਦ ਕਰਦੇ ਹਾਂ ਲਾਲਜੀਤ ਸਿੰਘ ਭੁੱਲਰ ਦਾ ਕਿ ਜਿਨ੍ਹਾਂ ਨੇ ਸਾਨੂੰ ਭੇਜ ਕੇ ਇਹ ਸਾਡੇ ਕੋਲ ਸੇਵਾ ਕਰਵਾਈ ਆ। ਅਸੀਂ ਸਾਰਿਆਂ ਦੇ
ਇਹ ਟੋਟਲ ਜਿਵੇਂ ਆਪਾਂ ਕਹਿ ਲਈਏ ਕਿ 250-300 ਯੂਥ ਹੋਣਾ ਜਿਹੜਾ ਤੁਹਾਡੇ ਨਾਲ ਚੱਲਦਾ, ਜਿਵੇਂ ਤੁਸੀਂ ਆ ਤਸਵੀਰ ਦੇਖ ਸਕਦੇ ਹੋ ਕਿ ਬੋਕਰ ਜਿਹੜੀਆਂ ਨੇ ਖੁਦ ਹੱਥ 'ਚ ਫੜੀਆਂ ਨੇ, ਇਸ ਤਰੀਕੇ ਨਾਲ ਕਿੰਨੇ ਕੁ ਯੂਥ ਜਿਹੜਾ ਰੂਟੀਨ 'ਚ ਜਿਹੜਾ ਇਹ ਸਫਾਈ ਅਭਿਆਨ ਕਰ ਰਿਹਾ?
ਇਹ ਕਮ ਸੇ ਕਮ ਅਲੱਗ-ਅਲੱਗ ਚਾਰ ਪੰਜ ਟੀਮਾਂ ਲਾਈਆਂ ਗਈਆਂ ਵਾ ਪੂਰੇ ਹਲਕੇ ਦੇ ਵਿੱਚ, ਪੱਟੀ ਹਲਕੇ ਦੇ ਵਿੱਚ ਜਿੱਥੇ ਵੀ ਪਾਣੀ ਆਇਆ ਵਾ, ਉਹਨਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਇੱਕ ਦੇਖਣਾ ਵਾ ਕਿ ਹਾਂ ਵੀ ਪਾਣੀ ਕਿੱਥੋਂ ਤੱਕ ਲੱਥਾ ਵਾ ਔਰ ਘਰਾਂ ਦੀ ਨਾਲ ਜਾ ਕੇ ਸਫਾਈ ਕਰਾਉਣੀ ਆ। ਕਈਆਂ ਪਰਿਵਾਰਾਂ ਨੇ ਸਮਾਨ ਪਿੱਛੇ ਲੈ ਕੇ ਆਏ ਸੀ ਘਰਾਂ ਦੇ ਵਿੱਚੋਂ ਕੱਢ ਕੇ, ਉਹ ਵੀ ਅਸੀਂ ਸਮਾਨ ਨਾਲ ਜਾ ਕੇ ਘਰਾਂ ਵਿੱਚ ਰਖਵਾ ਰਹੇ ਹਾਂ ਔਰ ਪੂਰੀ ਸਫਾਈ ਕਰ ਰਹੇ ਹਾਂ।
ਬਿਲਕੁਲ, ਬਾਪੂ ਜੀ ਮੌਜੂਦ ਨੇ। ਬਾਪੂ ਜੀ, ਅੱਜ ਤੁਹਾਡੇ ਕੋਲ ਦਿਲਬਾਗ ਸਿੰਘ ਹੋਣੀ ਆਏ ਨੇ ਯੂਥ ਟੀਮ ਦੇ ਨਾਲ, ਕਿਸ ਤਰ੍ਹਾਂ ਦੇਖਦੇ ਹੋ ਸਫਾਈ ਅਭਿਆਨ ਇਹਨਾਂ ਵੱਲੋਂ ਚਲਾਇਆ ਜਾ ਰਿਹਾ?
ਅਸੀਂ ਤੇ ਆਹੁੰਦੇ ਹਾਂ ਜੀ ਆਇਆਂ ਨੂੰ ਦਿਲਬਾਗ ਸਿੰਘ ਹੁਣਾਂ ਦਾ। ਮੰਤਰੀ ਸਾਹਿਬ ਵੀ ਆਏ ਆ, ਸਾਡੇ ਘਰਾਂ 'ਚ ਗਏ ਆ, ਬੇੜੀਆਂ ਲਾ ਕੇ ਆਪ ਚੱਪੇ ਗਏ ਆ। ਅਸੀਂ ਤੇ ਅੱਗੇ ਸਾਡੇ ਕੋਈ ਮੰਤਰੀ ਨਹੀਂ ਆਇਆ। ਅਸੀਂ ਤੇ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ। ਸਾਡੀ ਹਰ ਵਾਰੀ ਜਾਂਦੇ ਸਾਰ ਲੈਣ ਡਏ ਆ, ਕੋਈ ਮੰਤਰੀ ਨਹੀਂ ਸਾਡੀ ਸਾਰ ਲਈ। ਇਹਨਾਂ ਦਾ ਤੇ ਬਹੁਤ ਧੰਨਵਾਦ।
ਫੌਗ ਮਸ਼ੀਨ ਵੀ ਤੁਹਾਡੇ ਵੱਲੋਂ ਲਿਆਂਦੀ ਗਈ, ਜਿਵੇਂ ਉਹ ਕਰਾਈ ਜਾ ਰਿਹਾ?
ਬਿਲਕੁਲ ਜੀ, ਫੌਗ ਮਸ਼ੀਨ ਆਈ ਆ ਔਰ ਉਹਦੇ ਰਾਹੀਂ ਜਿਨ੍ਹਾਂ ਦੇ ਇਹ ਵਿੱਚ ਆਪਣੇ ਪਸ਼ੂ ਵਾਲਾ ਜਿਹੜਾ ਹੁੰਦਾ ਆਪਣਾ ਪੂਰਾ ਰਹਿਣ ਸਹਿਣ, ਉਹਦੇ ਵਿੱਚ ਪਿੱਛੇ ਜਿਹੜਾ ਇਹਨਾਂ ਦਾ ਪਾਣੀ ਆ, ਉਹਦੇ ਨਾਲ ਨਾਲ ਫੌਗ ਮਸ਼ੀਨ ਆਪਾਂ ਇਹ ਜਿਹੜਾ ਮੱਛਰ ਆ ਉਹ ਪੂਰਾ ਮਾਰ ਰਹੇ ਹਾਂ।
ਬਿਲਕੁਲ, ਇਹ ਸਨ ਦਿਲਬਾਗ ਸਿੰਘ ਜੀ ਔਰ ਲਗਾਤਾਰ ਫੌਗ ਮਸ਼ੀਨ ਦੇ ਨਾਲ 200-250 ਯੂਥ ਦੀ ਟੀਮ ਜਿਹੜੀ ਨਾਲ ਲੈ ਕੇ ਲਗਾਤਾਰ ਸਫਾਈ ਅਭਿਆਨ ਚਲਾ ਰਹੇ ਨੇ। ਵਿਧਾਨ ਸਭਾ ਹਲਕਾ ਪੱਟੀ ਦੇ ਨਾਲ ਲੱਗਦੇ ਬਿਆਸ ਦਾ ਦਰਿਆ, ਜਿੱਥੇ ਲਗਾਤਾਰ ਪਾਣੀ ਆਇਆ ਸੀ ਔਰ ਜਦੋਂ ਪਾਣੀ ਲੱਥਣਾ ਸ਼ੁਰੂ ਹੋਇਆ ਤਾਂ ਕਿਤੇ ਨਾ ਕਿਤੇ ਸਮੈਲ ਔਰ ਮੱਛਰ ਔਰ ਕਈ ਹੋਰ ਜਿਹੜੇ ਆਪਾਂ ਕਹਿ ਸਕਦੇ ਕਿ ਐਨੀਮਲ ਜਿਹੜੇ ਨੇ ਜ਼ਰੂਰ ਨਿਕਲਦੇ ਨੇ, ਲੇਕਿਨ ਇਹਨਾਂ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਪੂਰੀ ਤਰ੍ਹਾਂ ਜਿਹੜੇ ਲੋਕਾਂ ਦੇ ਘਰ ਨੇ, ਲੋਕਾਂ ਦੇ ਨਾਲ ਡਟ ਕੇ ਖੜਨਗੇ ਔਰ ਘਰ ਜਿਹੜੇ ਸਫਾਈ ਕਰਕੇ ਦੇਣਗੇ। Tarn Taran ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ ਮੌਜੂਦਾ Tarn Taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਔਰ ਜਿੱਥੇ ਦੱਸ ਦਈਏ ਕਿ ਯੂਥ ਕਲੱਬ ਵੱਲੋਂ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰੀ ਯੂਥ ਕਲੱਬ ਵੱਲੋਂ ਇੱਕ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿੱਥੇ ਬਿਆਸ ਸਤਲੁਜ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਪਾਣੀ ਆਇਆ ਸੀ, ਉਸ ਨੂੰ ਸਫਾਈ ਦੇ ਲਈ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿਸ ਨੂੰ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਪੀਏ ਦਿਲਬਾਗ ਸਿੰਘ ਔਰ ਜੋ ਚੇਅਰਮੈਨ ਨੇ ਇੱਥੇ ਹਰੀਕੇ ਦੇ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਲਬਾਗ ਸਿੰਘ ਜੀ, ਤੁਹਾਡੇ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ, ਕਿਸ ਤਰੀਕੇ ਨਾਲ ਘਰਾਂ ਦੇ ਵਿੱਚ ਜਾ ਕੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਜੀ?
ਇਹ ਜੀ ਪਹਿਲਾਂ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਹੈ। ਪੂਰੇ ਹਲਕਿਆਂ ਵਿੱਚ ਉਹਨਾਂ ਨੇ ਡਿਊਟੀ ਲਾਈ ਆ ਕਿ ਜਿਹੜੇ ਵੀ ਮੰਤਰੀ ਆ, ਐਮਐਲਏ ਆ, ਉਹਨਾਂ ਦੀ ਟੀਮ ਜਾ ਕੇ, ਜਿਸ ਤਰ੍ਹਾਂ ਸਾਡੇ ਹਲਕੇ ਦੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਡਿਊਟੀ ਲਾਈ ਗਈ ਕਿ ਤੁਹਾਡੇ ਯੂਥ ਕਲੱਬ ਵਾਲੇ ਜਿਹੜੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਵੀ ਘਰ ਅਗਲੇ ਪਾਸੇ ਜਿਨ੍ਹਾਂ 'ਚ ਪਾਣੀ ਪਹੁੰਚਿਆ, ਉੱਥੋਂ ਦੀ ਉਹਨਾਂ ਦੇ ਘਰਾਂ ਦੀ ਸਫਾਈ ਵੀ ਆਪਾਂ ਕਰਨੀ ਆ। ਜੇ ਉੱਥੇ ਮੱਛਰ ਵਾਸਤੇ ਉਹਨਾਂ ਨੇ ਅੱਜ ਮਸ਼ੀਨ ਭੇਜੀ ਨਾਲ ਕਿ ਹਾਂ ਵੀ ਉਹਦੇ ਨਾਲ ਆਪਾਂ ਆਪਣੀ ਮਦਦ ਜਾਂ ਮੱਛਰ ਵੀ ਮਾਰਨਾ ਵਾ। ਤੇ ਪੂਰੇ ਯੂਥ ਕਲੱਬ ਦੀ ਉਹਨਾਂ ਨੇ ਡਿਊਟੀ ਲਾਈ ਆ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹ ਪੂਰਾ ਸਫਾਈ ਦਾ ਜਿਹੜਾ ਅਭਿਆਨ ਉਹ ਲਗਾਤਾਰ ਚੱਲੇਗਾ, ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ। ਸਾਡੇ ਇਸੇ ਤਰ੍ਹਾਂ ਯੂਥ ਦੇ ਕਲੱਬ ਦੇ ਔਰ ਲਾਲਜੀਤ ਸਿੰਘ ਭੁੱਲਰ ਦੀ ਪੂਰੀ ਟੀਮ ਇਸੇ ਤਰ੍ਹਾਂ ਇਹਨਾਂ ਦੇ ਘਰਾਂ ਦੇ ਵਿੱਚ ਸਫਾਈ ਕਰੂਗੀ। ਅਸੀਂ ਧੰਨਵਾਦ ਕਰਦੇ ਹਾਂ। ਜਦੋਂ ਇਹਨਾਂ ਦੇ ਕੋਲੋਂ ਆਣ ਕੇ ਸੁਣਿਆ ਕਿ ਸਾਨੂੰ ਇਹ ਜ਼ਰੂਰਤ ਸੀ, ਕਿਉਂਕਿ ਮੱਛਰ ਬਹੁਤ ਹੋਇਆ ਵਾ, ਕਿਉਂਕਿ ਮੱਛਰ ਨੂੰ ਮਾਰਨਾ ਚਾਹੀਦਾ। ਉਸ ਤੋਂ ਬਾਅਦ 'ਚ ਸਾਰੀਆਂ ਡਾਕਟਰੀ ਜਿਹੜੀ ਐਨੀਮਲ, ਉਹਨਾਂ ਵਾਸਤੇ ਵੀ ਡਾਕਟਰਾਂ ਦੀ ਟੀਮ ਆ ਚੁੱਕੀ ਆ। ਇਹਨਾਂ ਦੇ ਘਰਾਂ ਵਿੱਚ ਜਾ ਕੇ ਉਹ ਵੀ ਟੀਕੇ ਲਾਏ ਜਾਣਗੇ। ਔਰ ਅੱਜ ਜਿਹੜਾ ਸਾਡਾ ਸਫਾਈ ਦਾ ਜਿਹੜਾ ਅਭਿਆਨ ਚੱਲ ਰਿਹਾ, ਸ਼ੁਰੂ ਹੋਈ ਮੁਹਿੰਮ, ਅਸੀਂ ਧੰਨਵਾਦ ਕਰਦੇ ਹਾਂ ਲਾਲਜੀਤ ਸਿੰਘ ਭੁੱਲਰ ਦਾ ਕਿ ਜਿਨ੍ਹਾਂ ਨੇ ਸਾਨੂੰ ਭੇਜ ਕੇ ਇਹ ਸਾਡੇ ਕੋਲ ਸੇਵਾ ਕਰਵਾਈ ਆ। ਅਸੀਂ ਸਾਰਿਆਂ ਦੇ
ਇਹ ਟੋਟਲ ਜਿਵੇਂ ਆਪਾਂ ਕਹਿ ਲਈਏ ਕਿ 250-300 ਯੂਥ ਹੋਣਾ ਜਿਹੜਾ ਤੁਹਾਡੇ ਨਾਲ ਚੱਲਦਾ, ਜਿਵੇਂ ਤੁਸੀਂ ਆ ਤਸਵੀਰ ਦੇਖ ਸਕਦੇ ਹੋ ਕਿ ਬੋਕਰ ਜਿਹੜੀਆਂ ਨੇ ਖੁਦ ਹੱਥ 'ਚ ਫੜੀਆਂ ਨੇ, ਇਸ ਤਰੀਕੇ ਨਾਲ ਕਿੰਨੇ ਕੁ ਯੂਥ ਜਿਹੜਾ ਰੂਟੀਨ 'ਚ ਜਿਹੜਾ ਇਹ ਸਫਾਈ ਅਭਿਆਨ ਕਰ ਰਿਹਾ?
ਇਹ ਕਮ ਸੇ ਕਮ ਅਲੱਗ-ਅਲੱਗ 4-5 ਟੀਮਾਂ ਲਾਈਆਂ ਗਈਆਂ ਵਾ ਪੂਰੇ ਹਲਕੇ ਦੇ ਵਿੱਚ, ਪੱਟੀ ਹਲਕੇ ਦੇ ਵਿੱਚ, ਜਿੱਥੇ ਵੀ ਪਾਣੀ ਆਇਆ ਵਾ ਉਹਨਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਇੱਕ ਦੇਖਣਾ ਵਾ ਕਿ ਹਾਂ ਵੀ ਪਾਣੀ ਕਿੱਥੋਂ ਤੱਕ ਲੱਥਾ ਵਾ ਔਰ ਘਰਾਂ ਦੀ ਨਾਲ ਜਾ ਕੇ ਸਫਾਈ ਕਰਾਉਣੀ ਆ। ਕਈਆਂ ਪਰਿਵਾਰਾਂ ਨੇ ਸਮਾਨ ਪਿੱਛੇ ਲੈ ਕੇ ਆਏ ਸੀ ਘਰਾਂ ਦੇ ਵਿੱਚੋਂ ਕੱਢ ਕੇ, ਉਹ ਵੀ ਅਸੀਂ ਸਮਾਨ ਨਾਲ ਜਾ ਕੇ ਘਰਾਂ ਵਿੱਚ ਰਖਵਾ ਰਹੇ ਹਾਂ ਔਰ ਪੂਰੀ ਸਫਾਈ ਕਰ ਰਹੇ ਹਾਂ।
ਬਿਲਕੁਲ, ਬਾਪੂ ਜੀ ਮੌਜੂਦ ਨੇ। ਬਾਪੂ ਜੀ, ਅੱਜ ਤੁਹਾਡੇ ਕੋਲ ਦਿਲਬਾਗ ਸਿੰਘ ਹੋਣੀ ਆਏ ਨੇ ਯੂਥ ਟੀਮ ਦੇ ਨਾਲ, ਕਿਸ ਤਰ੍ਹਾਂ ਦੇਖਦੇ ਹੋ ਸਫਾਈ ਅਭਿਆਨ ਇਹਨਾਂ ਵੱਲੋਂ ਚਲਾਇਆ ਜਾ ਰਿਹਾ?
ਅਸੀਂ ਤੇ ਆਹੁੰਦੇ ਹਾਂ ਜੀ ਆਇਆਂ ਨੂੰ ਦਿਲਬਾਗ ਸਿੰਘ ਹੋਣਾਂ ਦਾ। ਮੰਤਰੀ ਸਾਹਿਬ ਵੀ ਆਏ ਆ, ਸਾਡੇ ਘਰਾਂ 'ਚ ਗਏ ਆ, ਬੇੜੀਆਂ ਲਾ ਕੇ ਆਪ ਚੱਪੇ ਗਏ ਆ। ਅਸੀਂ ਤੇ ਅੱਗੇ ਸਾਡੇ ਕੋਈ ਮੰਤਰੀ ਨਹੀਂ ਆਇਆ। ਅਸੀਂ ਤੇ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ। ਸਾਡੀ ਹਰ ਵਾਰੀ ਜਾਂਦੇ ਸਾਰ ਲੈਣ ਡਏ ਆ, ਕੋਈ ਮੰਤਰੀ ਨਹੀਂ ਸਾਡੀ ਸਾਰ ਲਈ। ਇਹਨਾਂ ਦਾ ਤੇ ਬਹੁਤ ਧੰਨਵਾਦ।
ਫੌਗ ਮਸ਼ੀਨ ਵੀ ਤੁਹਾਡੇ ਵੱਲੋਂ ਲਿਆਂਦੀ ਗਈ ਜਿਵੇਂ ਉਹ ਕਰਾਈ ਜਾ ਰਿਹਾ?
ਬਿਲਕੁਲ ਜੀ, ਫੌਗ ਮਸ਼ੀਨ ਆਈ ਆ ਔਰ ਉਹਦੇ ਰਾਹੀਂ ਜਿਨ੍ਹਾਂ ਦੇ ਇਹ ਆਪਣੇ ਪਸ਼ੂ ਵਾਲਾ ਜਿਹੜਾ ਹੁੰਦਾ ਆਪਣਾ ਪੂਰਾ ਰਹਿਣ ਸਹਿਣ, ਉਹਦੇ ਵਿੱਚ ਪਿੱਛੇ ਜਿਹੜਾ ਇਹਨਾਂ ਦਾ ਪਾਣੀ ਆ, ਉਹਦੇ ਨਾਲ ਨਾਲ ਫੌਗ ਮਸ਼ੀਨ ਆਪਾਂ ਜਿਹੜਾ ਮੱਛਰ ਆ ਉਹ ਪੂਰਾ ਮਾਰ ਰਹੇ ਹਾਂ।
ਬਿਲਕੁਲ, ਇਹ ਸਨ ਦਿਲਬਾਗ ਸਿੰਘ ਜੀ ਔਰ ਲਗਾਤਾਰ ਫੌਗ ਮਸ਼ੀਨ ਦੇ ਨਾਲ 200-250 ਯੂਥ ਦੀ ਟੀਮ ਜਿਹੜੀ ਨਾਲ ਲੈ ਕੇ ਲਗਾਤਾਰ ਸਫਾਈ ਅਭਿਆਨ ਚਲਾ ਰਹੇ ਨੇ। ਵਿਧਾਨ ਸਭਾ ਹਲਕਾ ਪੱਟੀ ਦੇ ਨਾਲ ਲੱਗਦੇ ਬਿਆਸ ਦਾ ਦਰਿਆ, ਜਿੱਥੇ ਲਗਾਤਾਰ ਪਾਣੀ ਆਇਆ ਸੀ ਔਰ ਜਦੋਂ ਪਾਣੀ ਲੱਥਣਾ ਸ਼ੁਰੂ ਹੋਇਆ ਤਾਂ ਕਿਤੇ ਨਾ ਕਿਤੇ ਸਮੈਲ ਔਰ ਮੱਛਰ ਔਰ ਕਈ ਹੋਰ ਜਿਹੜੇ ਆਪਾਂ ਕਹਿ ਸਕਦੇ ਕਿ ਐਨੀਮਲ ਜਿਹੜੇ ਨੇ ਜ਼ਰੂਰ ਨਿਕਲਦੇ ਨੇ, ਲੇਕਿਨ ਇਹਨਾਂ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਪੂਰੀ ਤਰ੍ਹਾਂ ਜਿਹੜੇ ਲੋਕਾਂ ਦੇ ਘਰ ਨੇ, ਲੋਕਾਂ ਦੇ ਨਾਲ ਡਟ ਕੇ ਖੜਨਗੇ ਔਰ ਘਰ ਜਿਹੜੇ ਸਫਾਈ ਕਰਕੇ ਦੇਣਗੇ। Tarn Taran ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ ਮੌਜੂਦ ਹਾਂ Tarn Taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਔਰ ਜਿੱਥੇ ਦੱਸ ਦਈਏ ਕਿ ਯੂਥ ਕਲੱਬ ਵੱਲੋਂ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰੀ ਯੂਥ ਕਲੱਬ ਵੱਲੋਂ ਇੱਕ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿੱਥੇ ਬਿਆਸ ਸਤਲੁਜ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਪਾਣੀ ਆਇਆ ਸੀ, ਉਸ ਨੂੰ ਸਫਾਈ ਦੇ ਲਈ ਸਫਾਈ ਅਭਿਆਨ ਚਲਾਇਆ ਜਾ ਰਿਹਾ, ਜਿਸ ਨੂੰ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾਂ ਦੇ ਪੀਏ ਦਿਲਬਾਗ ਸਿੰਘ ਔਰ ਜੋ ਚੇਅਰਮੈਨ ਨੇ ਇੱਥੇ ਹਰੀਕੇ ਦੇ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਲਬਾਗ ਸਿੰਘ ਜੀ, ਤੁਹਾਡੇ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ, ਕਿਸ ਤਰੀਕੇ ਨਾਲ ਘਰਾਂ ਦੇ ਵਿੱਚ ਜਾ ਕੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਜੀ?
ਇਹ ਜੀ ਪਹਿਲਾਂ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਹੈ। ਪੂਰੇ ਹਲਕਿਆਂ ਵਿੱਚ ਉਹਨਾਂ ਨੇ ਡਿਊਟੀ ਲਾਈ ਆ ਕਿ ਜਿਹੜੇ ਵੀ ਮੰਤਰੀ ਆ, ਐਮਐਲਏ ਆ, ਉਹਨਾਂ ਦੀ ਟੀਮ ਜਾ ਕੇ, ਜਿਸ ਤਰ੍ਹਾਂ ਸਾਡੇ ਹਲਕੇ ਦੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਡਿਊਟੀ ਲਾਈ ਗਈ ਕਿ ਤੁਹਾਡੇ ਯੂਥ ਕਲੱਬ ਵਾਲੇ ਜਿਹੜੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਵੀ ਘਰ ਅਗਲੇ ਪਾਸੇ ਜਿਨ੍ਹਾਂ 'ਚ ਪਾਣੀ ਪਹੁੰਚਿਆ, ਉੱਥੋਂ ਦੀ ਉਹਨਾਂ ਦੇ ਘਰਾਂ ਦੀ ਸਫਾਈ ਵੀ ਆਪਾਂ ਕਰਨੀ ਆ। ਜੇ ਉੱਥੇ ਮੱਛਰ ਵਾਸਤੇ ਉਹਨਾਂ ਨੇ ਅੱਜ ਮਸ਼ੀਨ ਭੇਜੀ ਨਾਲ ਕਿ ਹਾਂ ਵੀ ਉਹਦੇ ਨਾਲ ਆਪਾਂ ਆਪਣੀ ਮਦਦ ਜਾਂ ਮੱਛਰ ਵੀ ਮਾਰਨਾ ਵਾ। ਤੇ ਪੂਰੇ ਯੂਥ ਕਲੱਬ ਦੀ ਉਹਨਾਂ ਨੇ ਡਿਊਟੀ ਲਾਈ ਆ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹ ਪੂਰਾ ਸਫਾਈ ਦਾ ਜਿਹੜਾ ਅਭਿਆਨ ਉਹ ਲਗਾਤਾਰ ਚੱਲੇਗਾ, ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ। ਸਾਡੇ ਇਸੇ ਤਰ੍ਹਾਂ ਯੂਥ ਦੇ ਕਲੱਬ ਦੇ ਔਰ ਲਾਲਜੀਤ ਸਿੰਘ ਭੁੱਲਰ ਦੀ ਪੂਰੀ ਟੀਮ ਇਸੇ ਤਰ੍ਹਾਂ ਇਹਨਾਂ ਦੇ ਘਰਾਂ ਦੇ ਵਿੱਚ ਸਫਾਈ ਕਰੂਗੀ। ਅਸੀਂ ਧੰਨਵਾਦ ਕਰਦੇ ਹਾਂ। ਜਦੋਂ ਇਹਨਾਂ ਦੇ ਕੋਲੋਂ ਆਣ ਕੇ ਸੁਣਿਆ ਕਿ ਸਾਨੂੰ ਇਹ ਜ਼ਰੂਰਤ ਸੀ, ਕਿਉਂਕਿ ਮੱਛਰ ਬਹੁਤ ਹੋਇਆ ਵਾ, ਕਿਉਂਕਿ ਮੱਛਰ ਨੂੰ ਮਾਰਨਾ ਚਾਹੀਦਾ। ਉਸ ਤੋਂ ਬਾਅਦ ਚ ਸਾਡੀਆਂ ਡਾਕਟਰੀ ਜਿਹੜੀ ਐਨੀਮਲ, ਉਹਨਾਂ ਵਾਸਤੇ ਵੀ ਡਾਕਟਰਾਂ ਦੀ ਟੀਮ ਆ ਚੁੱਕੀ ਆ, ਇਹਨਾਂ ਦੇ ਘਰਾਂ ਵਿੱਚ ਜਾ ਕੇ ਉਹ ਵੀ ਟੀਕੇ ਲਾਏ ਜਾਣਗੇ। ਔਰ ਅੱਜ ਜਿਹੜਾ ਸਾਡਾ ਸਫਾਈ ਦਾ ਜਿਹੜਾ ਅਭਿਆਨ ਚੱਲ ਰਿਹਾ, ਸ਼ੁਰੂ ਹੋਈ ਮੁਹਿੰਮ, ਅਸੀਂ ਧੰਨਵਾਦ ਕਰਦੇ ਹਾਂ ਲਾਲਜੀਤ ਸਿੰਘ ਭੁੱਲਰ ਦਾ ਕਿ ਜਿਨ੍ਹਾਂ ਨੇ ਸਾਨੂੰ ਭੇਜ ਕੇ ਇਹ ਸਾਡੇ ਕੋਲ ਸੇਵਾ ਕਰਵਾਈ ਆ। ਅਸੀਂ ਸਾਰਿਆਂ ਦੇ
ਇਹ ਟੋਟਲ ਜਿਵੇਂ ਆਪਾਂ ਕਹਿ ਲਈਏ ਕਿ 250-300 ਯੂਥ ਹੋਣਾ ਜਿਹੜਾ ਤੁਹਾਡੇ ਨਾਲ ਚੱਲਦਾ, ਜਿਵੇਂ ਤੁਸੀਂ ਆ ਤਸਵੀਰ ਦੇਖ ਸਕਦੇ ਹੋ ਕਿ ਬੋਕਰ ਜਿਹੜੀਆਂ ਨੇ ਖੁਦ ਹੱਥ 'ਚ ਫੜੀਆਂ ਨੇ, ਇਸ ਤਰੀਕੇ ਨਾਲ ਕਿੰਨੇ ਕੁ ਯੂਥ ਜਿਹੜਾ ਰੂਟੀਨ 'ਚ ਜਿਹੜਾ ਇਹ ਸਫਾਈ ਅਭਿਆਨ ਕਰ ਰਿਹਾ?
ਇਹ ਕਮ ਸੇ ਕਮ ਅਲੱਗ-ਅਲੱਗ ਚਾਰ ਪੰਜ ਟੀਮਾਂ ਲਾਈਆਂ ਗਈਆਂ ਵਾ ਪੂਰੇ ਹਲਕੇ ਦੇ ਵਿੱਚ, ਪੱਟੀ ਹਲਕੇ ਦੇ ਵਿੱਚ ਜਿੱਥੇ ਵੀ ਪਾਣੀ ਆਇਆ ਵਾ, ਉਹਨਾਂ ਦੇ ਘਰਾਂ ਵਿੱਚ ਜਾ ਕੇ ਤੁਸੀਂ ਇੱਕ ਦੇਖਣਾ ਵਾ ਕਿ ਹਾਂ ਵੀ ਪਾਣੀ ਕਿੱਥੋਂ ਤੱਕ ਲੱਥਾ ਵਾ ਔਰ ਘਰਾਂ ਦੀ ਨਾਲ ਜਾ ਕੇ ਸਫਾਈ ਕਰਾਉਣੀ ਆ। ਕਈਆਂ ਪਰਿਵਾਰਾਂ ਨੇ ਸਮਾਨ ਪਿੱਛੇ ਲੈ ਕੇ ਆਏ ਸੀ ਘਰਾਂ ਦੇ ਵਿੱਚੋਂ ਕੱਢ ਕੇ, ਉਹ ਵੀ ਅਸੀਂ ਸਮਾਨ ਨਾਲ ਜਾ ਕੇ ਘਰਾਂ ਵਿੱਚ ਰਖਵਾ ਰਹੇ ਹਾਂ ਔਰ ਪੂਰੀ ਸਫਾਈ ਕਰ ਰਹੇ ਹਾਂ।
ਬਿਲਕੁਲ, ਬਾਪੂ ਜੀ ਮੌਜੂਦ ਨੇ। ਬਾਪੂ ਜੀ, ਅੱਜ ਤੁਹਾਡੇ ਕੋਲ ਦਿਲਬਾਗ ਸਿੰਘ ਹੋਣੀ ਆਏ ਨੇ ਯੂਥ ਟੀਮ ਦੇ ਨਾਲ, ਕਿਸ ਤਰ੍ਹਾਂ ਦੇਖਦੇ ਹੋ ਸਫਾਈ ਅਭਿਆਨ ਇਹਨਾਂ ਵੱਲੋਂ ਚਲਾਇਆ ਜਾ ਰਿਹਾ?
ਅਸੀਂ ਚਾਹੁੰਦੇ ਹਾਂ ਜੀ ਆਇਆਂ ਨੂੰ ਦਿਲਬਾਗ ਸਿੰਘ ਹੋਣਾਂ ਦਾ। ਮੰਤਰੀ ਸਾਹਿਬ ਵੀ ਆਏ ਆ, ਸਾਡੇ ਘਰਾਂ 'ਚ ਗਏ ਆ, ਬੇੜੀਆਂ ਲਾ ਕੇ ਆਪ ਚੱਪੇ ਗਏ ਆ। ਅਸੀਂ ਤੇ ਅੱਗੇ ਸਾਡੇ ਕੋਈ ਮੰਤਰੀ ਨਹੀਂ ਆਇਆ। ਅਸੀਂ ਤੇ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ। ਸਾਡੀ ਹਰ ਵਾਰੀ ਜਾਂਦੇ ਸਾਰ ਲੈਣ ਡਏ ਆ, ਕੋਈ ਮੰਤਰੀ ਨਹੀਂ ਸਾਡੀ ਸਾਰ ਲਈ।
ਇਹਨਾਂ ਦਾ ਤੇ ਬਹੁਤ ਧੰਨਵਾਦ।
ਫੌਗ ਮਸ਼ੀਨ ਵੀ ਤੁਹਾਡੇ ਵੱਲੋਂ ਲਿਆਂਦੀ ਗਈ, ਜਿਵੇਂ ਉਹ ਕਰਾਈ ਜਾ ਰਿਹਾ?
ਬਿਲਕੁਲ ਜੀ, ਫੌਗ ਮਸ਼ੀਨ ਆਈ ਆ ਔਰ ਉਹਦੇ ਰਾਹੀਂ ਜਿਨ੍ਹਾਂ ਦੇ ਇਹ ਵਿੱਚ ਆਪਣੇ ਪਸ਼ੂ ਵਾਲਾ ਜਿਹੜਾ ਹੁੰਦਾ ਆਪਣਾ ਪੂਰਾ ਰਹਿਣ ਸਹਿਣ, ਉਹਦੇ ਵਿੱਚ ਪਿੱਛੇ ਜਿਹੜਾ ਇਹਨਾਂ ਦਾ ਪਾਣੀ ਆ, ਉਹਦੇ ਨਾਲ ਨਾਲ ਫੌਗ ਮਸ਼ੀਨ ਆਪਾਂ ਇਹ ਜਿਹੜਾ ਮੱਛਰ ਆ ਉਹ ਪੂਰਾ ਮਾਰ ਰਹੇ ਹਾਂ।
ਬਿਲਕੁਲ, ਇਹ ਸਨ ਦਿਲਬਾਗ ਸਿੰਘ ਜੀ ਔਰ ਲਗਾਤਾਰ ਫੌਗ ਮਸ਼ੀਨ ਦੇ ਨਾਲ 200-250 ਯੂਥ ਦੀ ਟੀਮ ਜਿਹੜੀ ਨਾਲ ਲੈ ਕੇ ਲਗਾਤਾਰ ਸਫਾਈ ਅਭਿਆਨ ਚਲਾ ਰਹੇ ਨੇ। ਵਿਧਾਨ ਸਭਾ ਹਲਕਾ ਪੱਟੀ ਦੇ ਨਾਲ ਲੱਗਦੇ ਬਿਆਸ ਦਾ ਦਰਿਆ, ਜਿੱਥੇ ਲਗਾਤਾਰ ਪਾਣੀ ਆਇਆ ਸੀ ਔਰ ਜਦੋਂ ਪਾਣੀ ਲੱਥਣਾ ਸ਼ੁਰੂ ਹੋਇਆ ਤਾਂ ਕਿਤੇ ਨਾ ਕਿਤੇ ਸਮੈਲ ਔਰ ਮੱਛਰ ਔਰ ਕਈ ਹੋਰ ਜਿਹੜੇ ਆਪਾਂ ਕਹਿ ਸਕਦੇ ਕਿ ਐਨੀਮਲ ਜਿਹੜੇ ਨੇ ਜ਼ਰੂਰ ਨਿਕਲਦੇ ਨੇ, ਲੇਕਿਨ ਇਹਨਾਂ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਪੂਰੀ ਤਰ੍ਹਾਂ ਜਿਹੜੇ ਲੋਕਾਂ ਦੇ ਘਰ ਨੇ, ਲੋਕਾਂ ਦੇ ਨਾਲ ਡਟ ਕੇ ਖੜਨਗੇ ਔਰ ਘਰ ਜਿਹੜੇ ਸਫਾਈ ਕਰਕੇ ਦੇਣਗੇ। Tarn Taran ਤੋਂ ਸਿਧਾਰਥ ਅਰੋੜਾ, Dainik Savera ਟੀਵੀ।